ਕਾਲੇ ਪਿਆਜ਼ ਬਾਰੇ ਨਹੀਂ ਜਾਣਦੇ ਲੋਕ। ਜਿਹੜਾ ਕਾਲਾ ਪਿਆਜ਼ ਆ, ਤੁਸੀਂ ਪਿਛਲੀ ਵਾਰੀ ਬੀਜਿਆ ਵੀ ਸੀ, ਇਹ ਦੱਸੋ ਕਾਲਾ ਪਿਆਜ਼ ਕਿਹੜਾ ਜੀ ਇਹ?
ਇਹ ਨਾਸਕ ਦਾ ਹੀ ਆ ਜੀ, ਇਹ ਵੈਰਾਈਟੀ ਨਾਸਕ ਤੋਂ ਹੀ, ਮਹਾਰਾਸ਼ਟਰ ਤੋਂ ਹੀ ਤਿਆਰ ਹੋਈ ਆ ਜੀ ਇਹ।
ਹੂੰ ਹੂੰ
ਇਹਦੀ ਸਟੋਰੇਜ ਬਹੁਤ ਲੰਮੀ ਆ ਜੀ, ਸਾਲ ਭਰ ਇਹਨੂੰ ਰੱਖ ਸਕਦੇ ਹਾਂ ਆਪਾਂ। ਐਂਡ ਵਾਲੇ ਦਿਨਾਂ 'ਚ ਇਹਨੂੰ ਬਾਹਰ ਕੱਢ ਕੇ ਬਾਜ਼ਾਰ 'ਚ ਵੇਚ ਸਕਦੇ ਹਾਂ ਜੀ।
ਹੂੰ
ਤੇ ਇਹਦਾ ਝਾੜ ਬਹੁਤ ਚੰਗਾ ਜੀ।
ਹੂੰ
ਤੇ ਬਾਕੀ ਇਹਦੀ ਜਿਹੜੀ ਭੂਕ ਆ ਜੀ, ਉਹ ਜਮਾਂ ਐਂਡ ਤਾਈਂ ਹਰੀ ਰਹਿੰਦੀ ਆ ਜੀ।
ਹਾਂ।
ਜਿਵੇਂ ਆਪਣੀਆਂ ਯੂਨੀਵਰਸਿਟੀ ਵਾਲੀਆਂ ਵੈਰਾਈਟੀਆਂ ਤੇ ਨਾਸਕ ਦੀ ਵੈਰਾਈਟੀ ਆ ਜੀ, ਉਹਦੀ ਭੂਕ ਉੱਤੋਂ ਮੱਚੀ ਜੀ ਰਹਿੰਦੀ ਆ, ਇਹ 'ਚ ਉਹ ਪ੍ਰੋਬਲਮ ਨਹੀਂ ਆਉਂਦੀ ਜੀ।
ਹਾਂ। ਤੇ ਜਿਹੜਾ ਕਾਲਾ ਪਿਆਜ਼ ਆ ਬਾਈ ਜੀ, ਪਿਛਲੀ ਵਾਰੀ ਬੀਜਿਆ ਸੀ ਤੁਸੀਂ, ਕਿੰਨਾ ਕੁ ਝਾੜ ਹੋਇਆ?
ਹਾਂਜੀ।
ਕਿਵੇਂ ਪਕਾਵਾਂ ਬੀਜਿਆ ਸੀ ਕਿ ਹਰਾ ਬੀਜਤਾ ਸੀ, ਵੇਚਿਆ ਸੀ?
ਇਹ ਜਿਹੜਾ ਕਾਲਾ ਪਿਆ ਸੀ, ਇਹ ਪਿਛਲੀ ਵਾਰੀ ਅਸੀਂ ਕੁਛ ਤਾਂ ਹਰਾ ਵੇਚਿਆ ਸੀਗਾ ਜੀ ਤੇ ਕੁਛ ਪਕਾਵਾਂ ਰੱਖਿਆ ਸੀਗਾ ਜੀ।
ਹੂੰ ਹੂੰ
ਤੇ ਇਹਦਾ ਝਾੜ ਹੋਇਆ ਸੀ ਸਾਡੇ ਜੀ, ਜਿਹੜਾ ਡਰਿਪ ਤੇ ਲੱਗਿਆ ਸੀ, ਮਲਚਿੰਗ ਸ਼ੀਟ ਤੇ ਲੱਗਿਆ ਸੀਗਾ ਜੀ, ਇੱਕ ਸੌ ਸੱਤਰ ਤੋਂ ਪਝੱਤਰ ਕੁਆਂਟਲ ਦੇ ਵਿੱਚ ਵਿੱਚ ਕਿੱਲੇ ਦਾ ਹੋਇਆ ਸੀਗਾ ਜੀ।
ਠੀਕ ਹੈ।
ਹਾਂਜੀ।
ਮਤਲਬ ਫਿਰ ਇਹਦੇ ਨਾਲ ਉਹਦੇ ਨਾਲ ਤਾਂ ਦੁੱਗਣਾ ਫਾਇਦਾ ਦਿੰਦਾ ਇਹ ਪਿਆਜ਼, ਆਪਾਂ ਇਹਨੂੰ ਹਰਾ ਵੇਚੀਏ ਤਾਂ ਜੀ।
ਜੇ ਆਪਾਂ ਇਹਨੂੰ ਹਰਾ ਵੇਚਦੇ ਹਾਂ ਤਾਂ ਤੁਸੀਂ ਐਂ ਮੰਨ ਲਓ ਜੀ ਸੱਠ ਹਜ਼ਾਰ ਦੀ ਕਨਾਲ ਵਿਕ ਜਾਂਦੀ ਹੈ ਆਪਣੀ, ਜੇ ਸਹੀ ਤਰੀਕੇ ਨਾਲ ਲੱਗੀ ਆ ਜੀ, ਸਹੀ ਆਪਣੀ ਮਿੱਟੀ ਸਹੀ, ਜੇ ਪਾਣੀ ਸਹੀ ਲਾਉਣੇ ਆ ਤੇ ਸਹੀ ਆਪਣੀ ਰੇਹ ਖਾਦ ਦੀ ਜਿਹੜੀ ਮੈਨੇਜਮੈਂਟ ਸਹੀ ਹੈ ਜੀ, ਤਾਂ ਸੱਠ ਸੱਠ ਤੋਂ ਪੈਂਹਠ ਤੋਂ ਸੱਠ ਪੈਂਹਠ ਦਿਨਾਂ ਦੇ ਵਿੱਚ ਵਿੱਚ ਇਹ ਤਿਆਰ ਹੋ ਜਾਂਦਾ ਜੀ।
ਹੂੰ ਚਾਹੇ ਕਾਲਾ ਪਿਆਜ਼ ਹੈ, ਚਾਹੇ ਨਾਸਿਕ ਵਾਲਾ ਪਿਆਜ਼ ਹੈ, ਚਾਹੇ ਜਿਹੜਾ ਮਰਜ਼ੀ ਪਿਆਜ਼ ਹੈ, ਸਾਰੀਆਂ ਪਨੀਰੀਆਂ ਬਾਈ?
ਪਨੀਰੀਆਂ ਆਪਣੇ ਕੋਲੇ ਸਾਰੀਆਂ ਜੀ।
ਲਓ ਬਈ, ਪਨੀਰੀਆਂ ਸਾਰੀਆਂ ਬਾਈ ਕੋਲੇ, ਨੋਟ ਕਰ ਲਓ, ਸਕਰੀਨ ਤੇ ਬਾਈ ਜੀ ਹੋਰਾਂ ਦਾ ਨੰਬਰ ਆਈ ਜਾਂਦਾ, ਬਾਈ ਸੰਦੀਪ, ਜ਼ਿਲ੍ਹਾ ਬਠਿੰਡਾ, ਪਿੰਡ ਝੁੰਬਾ ਤੋਂ।